ਲੋਕ ਸਭਾ ਚੋਣਾਂ ਦੇ ਵਿੱਚ ਚਾਹੇ ਹੋਵੇ ਬੀਜੇਪੀ ਜਾਂ ਹੋਵੇ ਕਾਂਗਰਸ, ਹਰ ਪਾਰਟੀ ਦਾ ਵੱਧ ਤੋਂ ਵੱਧ ਸੀਟਾਂ ਜਿੱਤਣ ਵਾਸਤੇ ਅਤੇ ਸਰਕਾਰ ਬਣਾਉਣ ਲਈ ਏਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਸੀਗਾ। ਸੋ ਇਸ ਵਿੱਚ ਗੱਲ ਕਰਦੇ ਹਾਂ ਗੁਰੂ ਨਗਰੀ ਅੰਮ੍ਰਿਤਸਰ ਦੀ, ਤਾਂ ਉੱਥੋਂ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਉਹਨਾਂ ਨੇ ਐਤਕੀ ਫਿਰ ਦੁਬਾਰਾ ਜਿੱਤ ਦਾ ਪਰਚਮ ਲਹਿਰਾਇਆ। ਜੀ ਹਾਂ, ਗੁਰਜੀਤ ਸਿੰਘ ਔਜਲਾ ਫਿਰ ਦੁਬਾਰਾ ਕਾਂਗਰਸ ਦੀ ਸੀਟ ਤੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਅੰਮ੍ਰਿਤਸਰ ਤੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਾਫੀ ਵੱਡੀ ਲੀਡ ਦੇ ਨਾਲ ਗੁਰਜੀਤ ਸਿੰਘ ਔਜਲਾ ਨੇ ਇਹ ਜਿੱਤ ਆਪਣੇ ਨਾਮ ਤੇ ਦਰਜ ਕੀਤੀ ਹੈ। ਹੁਣ ਦੇਖਣਾ ਹੋਵੇਗਾ ਕਿ ਗੁਰਜੀਤ ਸਿੰਘ ਔਜਲਾ ਮੁੜ ਦੁਬਾਰਾ ਪਾਰਲੀਮੈਂਟ ਮੈਂਬਰ ਬਣ ਕੇ ਪਾਰਲੀਮੈਂਟ 'ਚ ਜਾ ਕੇ ਕੀ ਕੀ ਆਵਾਜ਼ ਚੱਕਦੇ ਆ ਤੇ ਸੰਸਦ 'ਚ ਕਿੱਦਾਂ ਆਪਣਾ ਅਤੇ ਪਾਰਟੀ ਨਾਮ ਬੁਲੰਦ ਕਰਦੇ ਆ।